ਪਿੰਡ 'ਚ ਖੰਡਰ ਵਰਗੇ ਦੋ ਕਮਰੇ ਨੇ ਉਹ ਮੋੜ ਤੋਂ ਮੋੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ ਜਦੋਂ ਮੈਂ ਜਾ ਕੇ ਦੇਖਿਆ ਜੀ ਉਹ ਬੰਦਾ 5 ਸਾਲ ਦੀ ਬੱਚੀ ਨੂੰ ਰੇਫ ਕਰਨ ਲੱਗਿਆ ਹੋਇਆ ਸੀ ਮੇਰਾ ਨਾਮ ਤੇਜਵੰਤ ਸਿੰਘ ਆ ਜੀ ਪਿੰਡ ਗੁਰੂਗੜ੍ਹ ਤੋਂ ਰਹਿਣ ਵਾਲਾ ਜੀ ਕੀ ਘਟਣਾ ਵਾਪਰੀ ਹੈ ਜਿਹੜੀ ਬੱਚੀ ਘਟਣਾ ਵਾਪਰੀ ਰਾਤ ਖਾਣਾ ਖਾ ਕੇ ਮੈਂ ਸੈਰ ਕਰਨ ਵਾਸਤੇ ਬਾਹਰ ਨਿਕਲਿਆ ਸੀ ਜਦੋਂ ਮੈਂ ਪਿੰਡ ਤੋਂ ਥੋੜਾ ਬਾਹਰ ਗਿਆ ਤੇ ਪਿੰਡ 'ਚ ਖੰਡਰ ਵਰਗੇ ਦੋ ਕਮਰੇ ਨੇ ਉਹ ਮੋੜ ਤੋਂ ਮੁੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ ਜਦੋਂ ਮੈਂ ਜਾ ਕੇ ਦੇਖਿਆ ਜੀ ਉਹ ਬੰਦਾ 5 ਸਾਲ ਦੀ ਬੱਚੀ ਨੂੰ ਰੇਪ ਕਰਨ ਲੱਗਿਆ ਹੋਇਆ ਸੀ ਠੀਕ ਆ ਜੀ ਉਹ ਬੰਦੇ ਨੂੰ ਮੈਂ ਜਾ ਕੇ ਫੜਿਆ ਠੀਕ ਹੈ ਜੀ ਕੁੜੀ ਨੂੰ ਦੇਖਿਆ ਮੈਂ ਫਿਰ ਆਪਣੇ ਘਰਦਿਆਂ ਨੂੰ ਮੈਂ ਫੋਨ ਕਰਿਆ ਉਹਨਾਂ ਨੂੰ ਬੁਲਾਇਆ ਕੁੜੀ ਦੇ ਕੱਪੜਾ ਲੀੜਾ ਪਾਇਆ ਠੀਕ ਹੈ ਜੀ ਤੇ ਕੱਪੜਾ ਲੀੜਾ ਪਾ ਕੇ ਕੁੜੀ ਨੂੰ ਅਸੀਂ ਉਹਦੇ ਮਾਪਿਓ ਦੇ ਹਵਾਲੇ ਕਰਿਆ ਘਟਨਾ ਵਾਪਰੀ ਆਈ ਸ਼ਾਮ ਦੇ ਕਰੀਬ 7:30 ਵਜੇ ਮੇਰਾ ਦੋਸਤ ਰੋਟੀ ਪਾਣੀ ਖਾ ਕੇ ਸੈਰ ਕਰਨ ਗਿਆ ਸੀ ਜੀ ਤੇ ਇਹਨੇ ਜਦ ਦੇਖਿਆ ਜੀ ਸਾਡੇ ਪਿੰਡ ਤੋਂ ਬਾਹਰ ਇੱਕ ਖੰਡਰਈ ਆਈ ਉਹ ਉਹ ਖੰਡਰ ਚੋਂ ਆਵਾਜ਼ ਆ ਰਹੀ ਸੀ ਕੁੜੀ ਦੀ ਸਾਡੇ ਘਰ ਦੇ ਲੱਗ ਗਈ ਕੁੜੀ ਜੋ ਹੋ ਲੱਗ ਹੁੰਦੀ ਹੈ ਤੇ ਇਹਨੇ ਦੇਖਿਆ ਜਦੋਂ ਜਾ ਕੇ ਉੱਥੇ ਕੁੜੀ ਨਾਲ ਇੱਕ ਬੰਦਾ 50 ਸਾਲ ਦਾ ਹੀ ਸੁਖਲੀ ਸਿੰਘ ਕੁਮਾਰ ਆਈ ਉਹਦਾ ਨਾ ਉਹ ਗਲਤ ਹਰਕਤ ਕਰ ਰਿਹਾ ਸੀਗੇ ਉਹਨਾਂ ਤੇ ਇਹਨੇ ਜੀ ਕੁੜੀ ਨੂੰ ਚਲੋ ਛੁਡਾਇਆ ਛੁੜਾਈ ਛੜਾ ਕੇ ਉਹਦੀ ਮਾਂ ਕੋਲੇ ਲੈ ਕੇ ਗਿਆ ਜੀ ਤੇ ਚਲੋ ਅਸੀਂ ਮਾਂ ਕੋਲ ਲੈ ਕੇ ਗਿਆ ਜੀ ਅਸੀਂ ਮੈਂ ਸ਼ਹਿਰ ਨੂੰ ਆ ਗਿਆ ਸੀਗਾ ਜੀ ਤੇ ਉਤਵਾਦ ਜਦੋਂ ਅਸੀਂ ਸ਼ਹਿਰ ਤੋਂ ਮੁੜ ਕੇ ਗਏ ਆਂ ਜੀ ਸਾਨੂੰ ਉਹ ਬੰਦਾ ਮਿਲ ਗਈ ਗੁਰਦਾਰੇ ਕੋਲੀ ਤੇ ਉਹ ਬੰਦੇ ਨੂੰ ਅਸੀਂ ਚਲੋ ਕਿਹਾ ਜੀ ਚੱਲ ਘਰ ਨੂੰ ਚੱਲ ਵੀ ਅਸੀਂ ਥਾਣੇ ਫੋਨ ਕੀਤਾ ਹੋਇਆ ਵੀ ਤੂੰ ਥਾਣੇ ਜਾਣਾ ਹੁਣ ਉਹ ਬੰਦਾ ਸਾਡੇ ਨਾਲ ਹੀ ਹੱਥੋਪਾਈ ਕਰਨ ਲੱਗ ਗਿਆ ਜੀ ਅਸੀਂ ਆਪਣੇ ਬਚਾਅ 'ਚ ਚਲੋ ਅਸੀਂ ਵੀ ਮਾਰੇ ਥੱਪੜ ਮੁੱਕਾ ਤੇ ਐਨਐਚਏ ਜੀ ਚਲੋ ਅਸੀਂ ਉਹਨੂੰ ਬਿਠਾ ਲ ਕੇ ਮੋਟਰਸਾਈਕਲ ਤੇ ਥਾਣੇ ਲੈ ਕੇ ਗਏ ਜੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਖਤ ਸਖ ਕਰਵਾਈ ਹੋਵੇ ਤਾਂ ਕਿ ਅੱਗੇ ਤੋਂ ਇਹ ਜੀ ਕੋਈ ਵੀ ਵਿਅਕਤੀ ਇਹ ਜੀ ਕਾਨੂੰਨੀ ਹਰਕਤ ਨਾ ਕਰੇ ਇਹ ਨਹੀਂ だっਾ ਲੇਟ ਵਰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਮੇਰਾ ਬੱਚੀ ਜਿਹੜਾ ਉਹਦੇ ਗੁਰੂ ਘਰ ਪਿੰਡ ਦੀ ਗੱਲ ਹੈ 8 ਸਾਲ ਦੀ ਬੱਚੀ ਹੈ ਉਹਦੇ ਨਾਲ ਜਿਹੜਾ ਜਰੂਰਤ ਸੀ ਰਾਤ ਨੂੰ ਰੀ ਕਰਨ ਦੀ ਬੁਰਪ ਪਰ ਦੀ ਕੋਸ਼ਿਸ਼ ਕੀਤੀ ਜੀਦੇ ਸੁੰਦੀ ਰਾਤ ਹੀ ਸਾਡੇ ਐਸਪੀ ਮਾਸ਼ਗੜਾ ਦੇ ਪਿੰਡ ਵਾਲਾਂ ਦੇ ਸਹਿਯੋਗ ਦੇ ਨਾਲ ਰਾਤੀ ਜਿਹੜਾ ਮੁੱਢਮ ਸੀ ਸ਼ਕਲੂ ਮੈਤ ਸਨੋ ਸ਼ਗੂ ਮੈਤ ਜਿਹੜਾ ਇਹ ਬੱਚੀ ਦਾ ਪਰਿਵਾਰਾਂ ਜੋ ਦੇਸ਼ੇਦਾਰ ਨੂੰ ਦਾਦੇ ਦੇ ਬਰਬਰ ਲੱਗਦਾ ਸੀ ਇਹ ਡੰਬ ਮੈਨ ਹੈਡਾ ਗੁੰਗਵਾਜੀ ਨੂੰ ਕਹਿੰਦੇ ਨੇ ਤੇ ਇਹਨੂੰ ਰਾਤ ਹੀ ਅਰੈਸਟ ਕਰ ਲਿਆ ਸੀ ਇਹਦੇ ਖਿਲਾਫ ਐਫਆਈਆ ਨੰਬਰ 132 ਅੰਡਰ ਸੈਕਸ਼ਨ 62 2 ਤੇ 62 62 ਵੀਨਸ ਇਸ ਤਰ੍ਹਾਂ 18 ਬਕਸੂ ਐਕਸਟ੍ਰੀ ਡੈਡ ਜਿਹੜਾ ਪਰਚਾ ਦਰਜ ਕੀਤਾ ਗਿਆ ਮੁੱਲ ਨੂੰ ਰਾਤ ਦੀ ਜਿਹੜਾ ਅਰੇਸਟ ਕਰ ਲਿਆ ਜਿਹਦੇ ਸੰਬੰਧੀ ਜਿਹੜੀ ਫਰਦਰ ਜਿਹੜੀ ਤਤੀਸ਼ ਉਹ ਸਾਡੀ ਬੇਨਤੀ ਹੈ ਇਹ ਪ੍ਰਵਾਸੀ ਹੈ ਆਪਣੇ ਪ੍ਰਵਾਸੀ ਨੇ ਜਿਵੇਂ ਵਿਹਾਰ ਦੇ ਨਾਲ ਪਰ 2022 ਸਾਲ ਤੋਂ ਇਸ ਗੁਰੂਗੜ੍ਹ ਪਿੰਡ ਦੇ ਵਿੱਚ ਹੀ ਰਹਿੰਦੇ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ Sri Sai Group of Institutes.